ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਰਾਹੁਲ ਕੌੜਾ। ਮੈਂ ਘੜੂੰਆਂ ਵਿਖੇ ਮੁਹਾਲੀ ਜ਼ਿਲ੍ਹੇ ਦੇ ਵਿੱਚ ਪੈਂਦੇ ਆਮ ਆਦਮੀ ਕਲੀਨਿਕ ਦੇ ਵਿੱਚ ਬਤੌਰ ਮੈਡੀਕਲ ਆਫੀਸਰ ਡਾਕਟਰ ਜੌਬ ਕਰ ਰਿਹਾ ਹਾਂ। ਮੈਨੂੰ ਇੱਥੇ ਕੰਮ ਕਰਦੇ ਨੂੰ ਤਕਰੀਬਨ 2 ਸਾਲ ਤੋਂ ਵੱਧ ਹੋ ਚੁੱਕੇ ਨੇ। ਇੱਥੇ ਆਮ ਆਦਮੀ ਕਲੀਨਿਕ ਦੀ ਜਿਹੜੀ ਸੁਵਿਧਾ ਹੈ, ਇਹ ਸਾਡੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕੀਤੀ ਗਈ। ਸਰਕਾਰ ਦੇ ਵਿੱਚ ਆਉਂਦੇ ਹੀ ਪਹਿਲਾ ਕਦਮ ਜਿਹੜਾ ਉਹਨਾਂ ਨੇ ਚੁੱਕਿਆ, ਉਹ ਆਮ ਆਦਮੀ ਕਲੀਨਿਕ ਬਣਾਉਣ ਦਾ ਚੁੱਕਿਆ। ਇਸ ਦੇ ਵਿੱਚ ਬਿਲਕੁਲ ਹੀ ਮੁਫਤ ਪਰਚੀ ਕੱਟੀ ਜਾਂਦੀ ਹੈ ਅਤੇ ਦਵਾਈਆਂ ਵੀ ਮੁਫਤ ਮਿਲਦੀਆਂ ਨੇ ਮਰੀਜ਼ਾਂ ਨੂੰ, ਅਤੇ ਸਾਡੇ ਕੋਲ ਹਰ ਸ਼੍ਰੇਣੀ ਦੇ ਮਰੀਜ਼ ਆਉਂਦੇ ਨੇ, ਬੱਚੇ ਤੋਂ ਲੈ ਕੇ ਬੜਿਆਂ ਤੱਕ, ਬਜ਼ੁਰਗਾਂ ਤੱਕ, ਸਾਰਿਆਂ ਨੂੰ ਦਵਾਈ ਇੱਥੇ ਮੁਫਤ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਇੱਥੇ ਜਿਹੜੇ ਵੀ ਆਪਣੇ ਬਲੱਡ ਦੇ ਟੈਸਟ ਹੁੰਦੇ ਨੇ, ਉਹ ਲੀਵਰ ਦਾ ਹੋਵੇ, ਗੁਰਦਿਆਂ ਦਾ ਹੋਵੇ, ਖੂਨ ਦਾ ਹੋਵੇ ਜਾਂਚ ਦਾ, ਸਾਰੀ ਖੂਨ ਜਾਂਚ ਵੀ ਮੁਫਤ ਕੀਤੀ ਜਾਂਦੀ ਹੈ, ਜਿਸ ਕਰਕੇ ਲੋਕਾਂ ਦਾ ਹੁਣ ਪ੍ਰਾਈਵੇਟ ਵੱਲੋਂ ਰੁਖ ਹਟ ਕੇ ਆਮ ਆਦਮੀ ਕਲੀਨਿਕ ਦੇ ਵੱਲੀ ਨੂੰ ਹੋਇਆ ਹੈਗਾ। ਲੋਕੀ ਸਾਡੇ ਕੋਲ ਆਉਂਦੇ ਨੇ, ਫੀਡਬੈਕ ਦਿੰਦੇ ਨੇ, ਬਹੁਤ ਖੁਸ਼ ਨੇ। ਯੰਗ ਡਾਕਟਰਸ ਨੂੰ ਬਹੁਤ ਚੰਗਾ ਮੌਕਾ ਮਿਲਿਆ ਆਪਣੀ ਸੁਵਿਧਾ ਦੇਣ ਦਾ ਆਮ ਲੋਕਾਂ ਨੂੰ, ਇਸ ਕਰਕੇ ਸਾਨੂੰ ਵੀ ਰੁਜ਼ਗਾਰ ਮਿਲਿਆ। ਇਹ ਉਪਰਾਲਾ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਲੋਕਾਂ ਨੂੰ ਬਹੁਤ ਹੀ ਵੱਡੀ ਸੁਵਿਧਾ ਉਪਲਬਧ ਕਰਾਈ ਹੈ। ਅਸੀਂ ਵੀ ਪੰਜਾਬ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ।